ਫਲਗੁਣ ਅਨੰਦ ਉਪਾਰਜਨਾ, ਹਰ ਸੱਜਣ ਪ੍ਰਗਟੇ ਆਏ। ਸੰਤ ਸਹਾਈ ਰਾਮ ਕੇ, ਕਰ ਕਿਰਪਾ ਦਿਆ ਮਿਲਾਏ। ਸੇਜ ਸੁਹਾਵੀ ਸਰਬ ਸੁਖ, ਹੁਣ ਦੁਖਾ ਨਹੀਂ ਜਾਏ। ਇਛ ਪੁਨੀ ਵਡ ਭਾਗਣੀ, ਵਰ ਪਾਇਆ ਹਰ ਰਾਏ। ਮਿਲ ਸਈਆ ਮੰਗਲ ਗਾਵਈ, ਗੀਤ ਗੋਵਿੰਦ ਅਲਾਏ। ਹਰ ਜਿਹਾ ਅਵਰ ਨ ਦਿਸਈ, ਕੋਈ ਦੂਜਾ ਲਵੇ ਨ ਲਾਏ। ਹਲਤ ਪਲਤ ਸਵਾਰਿਯੰ, ਨਿਹਚਲ ਦਿਤਿਅਨ ਜਾਏ। ਸੰਸਾਰ ਸਾਗਰ ਤੇ ਰਖਿਅਨ, ਬਹੁੜ ਨ ਜਨਮੇ ਧਾਏ। ਜਿਹਵਾ ਏਕ ਅਨੇਕ ਗੁਣ, ਕਰ ਨਾਨਕ ਚਰਣੀ ਪਾਏ। ਫਲ ਗੁਣ ਨਿਤ ਸਲਾਈਏ, ਜਿਸਨੂੰ ਤਿਲ ਨ ਤਮਾਏ। ਜਿਨ ਜਿਨ ਨਾਮ ਧਿਆਇਆ, ਤਿਨ ਕੇ ਕਾਜ ਸਰੇ। ਹਰ ਗੁਰ ਪੂਰਾ ਆਰਾਧਿਆ, ਦਰਗਹਿ ਸੱਚ ਖਰੇ। ਸਰਬ ਸੁਖਾਂ ਨਿਧ ਚਰਨ ਹਰ, ਭਉਜਲ ਬਿਖਮ ਤਰੇ। ਪ੍ਰੇਮ ਭਗਤ ਤਿਨ ਪਾਈਆ, ਵਿਖਿਆ ਨਾਹਿ ਜਰੇ। ਕੂੜ ਗਏ ਦੁਬਦਾ ਨਸੀ, ਪੂਰਨ ਸੱਚ ਭਰੇ। ਪਾਰ ਬ੍ਰਹਮ ਪ੍ਰਭ ਸੇਵਦੇ, ਮਨ ਅੰਦਰ ਏਕ ਧਰੇ। ਮਹਾ ਦਿਵਸੇ ਮੂਰਤ ਭਲੇ, ਜਿਸ ਕੋ ਨਦਰੇ ਕਰੇ। ਨਾਨਕ ਮੰਗੇ ਦਰਸ ਦਾਨ, ਕਿਰਪਾ ਕਰੋ ਹਰੇ।
ਭਾਰਤ ਦੇ ਜੋ ਚੱਲਦਾ ਹੈ ਸਾਲ ਬਿਕਰਮੀ ਸੰਮਤ, ਉਸ ਦਾ ਇਹ ਆਖਰੀ ਮਹੀਨਾ ਫੱਗਣ ਫਲਗੁਣ। ਫਲਗੁਣ ਆਨੰਦ ਉਪਾਰਜਨਾ ਹਰ ਸੱਜਣ ਪ੍ਰਗਟੇ ਆਏ। ਗੁਣਾਂ ਦਾ ਫਲ, ਗੁਣਾਂ ਦਾ ਫਲ ਹੈ ਸੱਜਣ ਦਾ ਮਿਲਾਪ। ਫਲਗੁਣ, ਫੱਗਣ, ਫਲਗੁਣ।
ਫਲਗੁਣ ਦੇ ਮਹੀਨੇ ਦਾ ਉਪਦੇਸ਼ ਮਾਝ ਰਾਗ ਦੀ ਇਸ ਮਹਾਨ ਰਚਨਾ ਬਾਰ੍ਹਾਂ ਮਾਹ ਦੀ ਬਾਣੀ ਰਾਹੀਂ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਪਏ ਕਰਦੇ ਨੇ। ਫੱਗਣ ਦੇ ਮਹੀਨੇ ਵਿੱਚ ਸੱਜਣ ਹਿਰਦੇ ਵਿੱਚ ਆਣ ਪ੍ਰਗਟ ਹੋਏ ਨੇ, ਆਨੰਦ ਬਣ ਗਿਆ ਹੈ, ਆਨੰਦ ਦੀ ਵਰਸ਼ਾ ਹੋ ਗਈ ਹੈ। ਇਹ ਮਿਲਾਪ ਕਿਵੇਂ ਹੋਇਆ? ਇਹ ਸੱਜਣ ਕਿਵੇਂ ਪ੍ਰਗਟ ਹੋਏ? ਸੰਤ ਸਹਾਈ RAM ਕੇ ਕਰ ਕਿਰਪਾ ਦਿਆ ਮਿਲਾਏ। ਰਾਮ ਨੂੰ ਮਿਲਾਉਣ ਦੇ ਜਿਹੜੇ ਮਦਦਗਾਰ ਨੇ, ਸੰਤ ਲੋਕ ਸਹਾਇਕ ਨੇ, ਬਸ ਉਹਨਾਂ ਨੇ ਬਖਸ਼ਿਸ਼ ਕੀਤੀ, ਉਹਨਾਂ ਨੇ ਰਹਿਮਤ ਕੀਤੀ, ਉਹਨਾਂ ਨੇ ਮਿਲਾ ਦਿੱਤਾ, ਕਿਉਂਕਿ ਉਹਨਾਂ ਦੀ ਸੰਗਤ ਵਿੱਚ ਰਾਮ ਯਾਦ ਆ ਗਿਆ, ਉਹਨਾਂ ਦੇ ਕੋਲ ਬੈਠ ਕੇ ਈਸ਼ਵਰ ਯਾਦ ਆ ਗਿਆ। ਇਸ ਵਾਸਤੇ ਭਗਤ ਕਬੀਰ ਤੇ ਸਾਫ਼ ਕਹਿੰਦੇ ਨੇ, ਕਬੀਰ ਸੇਵਾ ਕੋ ਦੋਨੋਂ ਭਲੇ, ਏਕ ਸੰਤ ਏਕ ਰਾਮ, ਰਾਮ ਜੋ ਦਾਤਾ ਮੁਕਤ ਕਾ, ਸੰਤ ਜਪਾਵੇਂ ਨਾਮ। ਇਹ ਠੀਕ ਹੈ ਕਿ ਮੁਕਤੀ ਪ੍ਰਮਾਤਮਾ ਦੇ ਹੱਥ ਵਿੱਚ ਹੈ, ਹੋਰ ਕਿਸੇ ਨੇ ਵੀ ਨਹੀਂ ਦੇਣੀ। ਦਾਤੇ ਦਾਤ ਰਖੀ ਹੱਥ ਆਪਣੇ, ਜਿਸ ਭਾਵੇ ਤਿਸ ਦੇ। ਪਰ ਦਾਤੇ ਦੇ ਹੱਥਾਂ ਤੱਕ ਪਹੁੰਚ ਸਕੀਏ, ਦਾਤੇ ਦੀ ਦਾਤ ਪ੍ਰਾਪਤ ਕਰ ਸਕੀਏ, ਉਸ ਦੀ ਸਿਫਤੋ ਸਲਾਹ ਕਰ ਸਕੀਏ, ਉਸ ਨੂੰ ਜਾਣ ਸਕੀਏ, ਸੰਤ ਮਦਦਗਾਰ ਨੇ। ਪ੍ਰਥਮ ਮਨੁੱਖ ਦੀ ਕੋਸ਼ਿਸ਼ ਹੋਵੇ ਸਤਸੰਗ ਤੱਕ ਪਹੁੰਚਣਾ, ਗੁਰੂ ਤੱਕ ਪਹੁੰਚਣਾ। ਫਿਰ ਗੁਰੂ ਦਾ ਇਹ ਕੰਮ ਹੈ ਅਭਿਆਸੀ ਨੂੰ, ਸਾਧਕ ਨੂੰ ਰਾਮ ਤੱਕ ਪਹੁੰਚਾ ਦੇਣਾ, ਪਰਮਾਤਮਾ ਤੱਕ ਪਹੁੰਚਾ ਦੇਣਾ। ਤੋ ਸੰਤ ਸਹਾਈ ਰਾਮ ਕੇ ਕਰ ਕਿਰਪਾ ਦਿਆ ਮਿਲਾਏ, ਸੇਜ ਸੁਹਾਵੀ ਸਰਬ ਸੁਖ ਹੁਣ ਦੁੱਖਾਂ ਨਾਹੀ ਜਾਏ। ਹਿਰਦੇ ਦੀ ਸੇਜਾ ਹੁਣ ਸੁੱਖਾਂ ਨਾਲ ਭਰ ਗਈ ਹੈ, ਸੁਹਾਵਣੀ ਹੋ ਗਈ ਹੈ, ਹੁਣ ਦੁੱਖਾਂ ਲਈ ਕੋਈ ਥਾਂ ਨਹੀਂ ਰਹੀ। ਦਰਅਸਲ ਮਨੁੱਖ ਤਨ ਕਰਕੇ ਤੇ ਇਤਨਾ ਪੀੜਤ ਨਹੀਂ ਹੈ ਸਾਰੀ ਦੁਨੀਆ ਵਿੱਚ ਜਿਤਨਾ ਮਨ ਕਰਕੇ ਪੀੜਤ ਹੈ। ਤਨ ਦੇ ਤਲ ਤੇ ਇਤਨੇ ਰੋਗ ਨਹੀਂ ਜਿਤਨੇ ਮਾਨਸਿਕ ਰੋਗ ਨੇ। ਇਹ ਤਨ ਕਰਕੇ ਇਤਨਾ ਦੁਖੀ ਨਹੀਂ ਹੈ ਜਿਤਨਾ ਮਨ ਕਰਕੇ ਹੈ। ਤੇ ਹਿਰਦੇ ਦੀ ਸੇਜਾ ਦੇ ਉੱਤੇ ਸਾਹਿਬ ਕਹਿੰਦੇ ਨੇ ਸੁੱਖ ਹੀ ਸੁੱਖ ਪ੍ਰਗਟ ਹੋ ਗਏ। ਇਸ ਵਾਸਤੇ ਸੇਜਾ ਸੁਹਾਵਣੀ ਹੋ ਗਈ ਹੈ, ਹੁਣ ਦੁੱਖਾਂ ਲਈ ਕੋਈ ਥਾਂ ਨਹੀਂ ਰਹੀ, ਕੋਈ ਟਿਕਾਣਾ ਨਹੀਂ ਰਿਹਾ। ਨਸ ਵੰਜੋ ਕਿਲ ਵੇਖੋ ਕਰਤਾ ਘਰ ਆਇਆ, ਐ ਪਾਪ ਐ ਦੁੱਖੋ ਨਸ ਜਾਓ, ਭੱਜ ਜਾਓ। ਹੁਣ ਹਿਰਦੇ ਦੀ ਸੇਜਾ ਤੇ ਆਨੰਦ ਦੇ ਸੋਮੇ, ਆਨੰਦ ਦੇ ਦਾਤੇ, ਆਨੰਦ ਦੇ ਸਾਗਰ ਪਰਿਪੂਰਨ ਪ੍ਰਮਾਤਮਾ ਆਣ ਬਿਰਾਜੇ ਨੇ, ਉਹਦੇ ਗੁਣਾਂ ਦਾ ਵਾਸਾ ਹੋ ਗਿਆ। ਹੁਣ ਤੁਸੀਂ ਰੁਖਸਤ ਹੋਵੋ, ਹੁਣ ਤੁਹਾਡੇ ਲਈ ਕੋਈ ਥਾਂ ਨਹੀਂ, ਹੁਣ ਤੁਹਾਡੇ ਲਈ ਕੋਈ ਟਿਕਾਣਾ ਨਹੀਂ। ਇੱਛ ਪੁਨੀ ਵੱਡ ਭਾਗਣੀ ਵਰ ਪਾਇਆ ਹਰ ਰਾਇ।
ਸਾਹਿਬ ਇੱਥੇ ਫਰਮਾਨ ਕਰਦੇ ਨੇ, ਵੱਡੀਆਂ ਭਾਗਾਂ ਵਾਲੀ ਇਸ ਜੀਵ ਰੂਪੀ ਕਾਮਣ ਦੀਆਂ ਸਾਰੀਆਂ ਇੱਛਾਵਾਂ ਦੀ ਪੂਰਤੀ ਹੋ ਗਈ। ਦਰਅਸਲ ਇੱਛਾ ਦਾ ਪੂਰਨ ਹੋਣਾ ਇੱਛਾਵਾਂ ਦਾ ਪੂਰਨ ਹੋਣਾ ਨਹੀਂ ਹੈ, ਪਰਮਾਤਮਾ ਦਾ ਮਿਲਣਾ ਹੀ ਸਾਰੀਆਂ ਇੱਛਾਵਾਂ ਦੀ ਪੂਰਨਤੀ ਹੈ। ਸਭੇ ਇੱਛਾ ਪੂਰੀਆਂ ਜਾਂ ਪਾਇਆ ਅਗਮ ਅਪਾਰਾ। ਜੈਸੇ ਉਸ ਅਗਮ ਦੀ ਪ੍ਰਾਪਤੀ ਆਉਂਦੀ ਹੈ, ਪ੍ਰਮਾਤਮਾ ਦੀ ਪ੍ਰਾਪਤੀ ਆਉਂਦੀ ਹੈ, ਮਾਨੋ ਸਾਰੀਆਂ ਇੱਛਾਵਾਂ ਦੀ ਪੂਰਤੀ ਹੋ ਗਈ, ਸਾਰੇ ਸੁੱਖ ਪ੍ਰਾਪਤ ਹੋ ਗਏ। ਤੇ ਸਤਿਗੁਰ ਇੱਥੇ ਪਏ ਫਰਮਾਨ ਕਰਦੇ ਨੇ, ਸਾਰੀਆਂ ਇੱਛਾਵਾਂ ਦੀ ਪੂਰਤੀ ਹੋ ਗਈ, ਵੱਡਿਆਂ ਭਾਗਾਂ ਵਾਲੀ ਇਹ ਜੀਵ ਇਸਤਰੀ, ਇਸ ਨੂੰ ਵਰ ਦੀ ਪ੍ਰਾਪਤੀ ਹੋ ਗਈ, ਹਰੀ ਰਾਏ ਦੀ ਪ੍ਰਾਪਤੀ ਹੋ ਗਈ। ਮਿਲ ਸਈਆਂ ਮੰਗਲ ਗਾਵਈ ਗੀਤ ਗੋਵਿੰਦ ਅਲਾਪ। ਇਹ ਜੀਵ ਰੂਪੀ ਇਸਤਰੀ ਹੁਣ ਸਾਧ ਰੂਪੀ ਸਹੇਲੀਆਂ ਵਿੱਚ ਬੈਠ ਕੇ ਪ੍ਰਭੂ ਦੇ ਮੰਗਲ ਗਾ ਰਹੀ ਹੈ, ਈਸ਼ਵਰ ਦੀ ਧੁਨ ਅਲਾਪ ਰਹੀ ਹੈ। ਇਸ ਤਰ੍ਹਾਂ ਹਰ ਵਕਤ ਈਸ਼ਵਰਮਈ ਮਾਹੌਲ ਬਣਿਆ ਹੋਇਆ ਹੈ, ਈਸ਼ਵਰਮਈ ਵਾਤਾਵਰਣ ਬਣਿਆ ਹੋਇਆ ਹੈ। ਹਰ ਜੇਹਾ ਅਵਰ ਨ ਦਿਸਈ, ਕੋਈ ਦੂਜਾ ਲਵੇ ਨਾ ਲਾਇ। ਸੰਗਤ ਵਿੱਚ ਗੀਤ ਗਾਉਂਦਿਆਂ ਗਾਉਂਦਿਆਂ ਇੱਕ ਅਨੁਭਵ ਪ੍ਰਾਪਤ ਹੋਇਆ ਕਿ ਹਰੀ ਜੈਸਾ ਹੋਰ ਕੋਈ ਵੀ ਨਹੀਂ, ਚਾਹੇ ਕੋਈ ਗੁਣਵਾਨ ਹੈ, ਸਮਰੱਥ ਹੈ, ਦਾਨੀ ਹੈ, ਗਿਆਨੀ ਹੈ, ਸਾਧਕ ਹੈ, ਸਿੱਧ ਹੈ, ਪਰ ਕੋਈ ਵੀ ਹਰੀ ਜੈਸਾ ਨਹੀਂ, ਕਿਉਂਕਿ ਹਰੀ ਤੋਂ ਹੀ ਸਾਰੇ ਸਿੱਧ ਪੈਦਾ ਹੁੰਦੇ ਨੇ, ਸਾਧੂ ਪੈਦਾ ਹੁੰਦੇ ਨੇ, ਸੰਤ ਪੈਦਾ ਹੁੰਦੇ ਨੇ, ਤੀਰਥ ਪੈਦਾ ਹੁੰਦੇ ਨੇ। ਸਭ ਕੁਛ ਦਾ ਦਾਤਾ ਤੇ ਈਸ਼ਵਰ ਹੀ ਹੈ। ਇਸ ਵਾਸਤੇ ਈਸ਼ਵਰ ਜੈਸਾ ਹੋਰ ਕੋਈ ਵੀ ਨਹੀਂ। ਹਲਤ ਪਲਤ ਸਵਾਰੀਆਂ ਨਿਹਚਲ ਦਿੱਤੀਆਂ ਨ ਜਾਏ। ਸਾਹਿਬ ਨੇ ਉਸ ਪਰਿਪੂਰਨ ਪ੍ਰਮਾਤਮਾ ਨੇ ਲੋਕ ਸੁਹੇਲਾ ਕਰ ਦਿੱਤਾ, ਪਰਲੋਕ ਸੁਹੇਲਾ ਕਰ ਦਿੱਤਾ, ਤਨ ਵੀ ਸੁਖੀ ਕਰ ਦਿੱਤਾ, ਮਨ ਵੀ ਸੁਖੀ ਕਰ ਦਿੱਤਾ। ਸੰਸਾਰ ਦੇ ਤਲ ਤੇ ਸਹੂਲਤਾਂ ਪੈਦਾ ਹੋ ਗਈਆਂ ਔਰ ਆਤਮਿਕ ਤਲ ਤੇ ਰੂਹਾਨੀ ਆਨੰਦ ਦੀ ਜੋ ਹੈ ਪ੍ਰਾਪਤੀ ਹੋ ਗਈ। ਲੋਕ ਤੇ ਪਰਲੋਕ ਇਸ ਤਰੀਕੇ ਨਾਲ ਜੋ ਹੈ ਸਵਰਦਾ ਹੈ। ਸੰਸਾਰ ਦੇ ਸਹੂਲਤਾਂ ਪ੍ਰਾਪਤ ਹੋ ਜਾਣ ਤੇ ਸਹੂਲਤਾਂ ਸਾਰੀਆਂ ਧਨ ਦੇ ਆਸਰੇ ਤੇ ਖੜੀਆਂ ਨੇ। ਉਪਜੀਵਕਾ ਲਈ ਪੂਰਨ ਧਨ ਹੋਵੇ ਤੇ ਮਨ ਦੇ ਸੰਤੋਖ ਹੋਵੇ, ਲੋਕ ਸੁਹੇਲਾ ਹੋ ਗਿਆ। ਤੇ ਮਨ ਵਿੱਚ ਪ੍ਰਭੂ ਦਾ ਨਾਮ ਹੋਵੇ, ਪ੍ਰਭੂ ਚਿੰਤਨ ਹੋਵੇ, ਤਾਂ ਪਰਲੋਕ ਸੁਹੇਲਾ ਹੋ ਗਿਆ। ਇਸ ਤਰ੍ਹਾਂ ਤਨ ਵੀ ਸੁਖੀ ਹੋ ਜਾਂਦਾ ਹੈ, ਮਨ ਵੀ ਸੁਖੀ ਹੋ ਜਾਂਦਾ ਹੈ। ਸਾਹਿਬ ਕਹਿੰਦੇ ਨੇ ਉਸ ਪਰਿਪੂਰਨ ਪ੍ਰਮਾਤਮਾ ਨੇ ਸਾਡਾ ਲੋਕ ਪਰਲੋਕ ਸੁਹੇਲਾ ਕਰ ਦਿੱਤਾ ਹੈ, ਸਫਲ ਕਰ ਦਿੱਤਾ ਹੈ। ਸੰਸਾਰ ਸਾਗਰ ਤੇ ਰਖੀਆਂ ਬਹੁੜ ਨਾ ਜਨਮੇ ਧਾਰ। ਸੰਸਾਰ ਦੇ ਵਿੱਚ ਇਹ ਜੋ ਚੱਕਰ ਦੀ ਤਰ੍ਹਾਂ ਬਾਰ-ਬਾਰ ਆਵਣਾ ਸੀ, ਜਾਵਣਾ ਸੀ, ਆਵਣਾ ਸੀ, ਜਾਵਣਾ ਸੀ, ਔਰ ਉਸ ਚੱਕਰ ਦੇ ਜੋ ਅਸੀਂ ਪਏ ਹੋਏ ਸੀ, ਜਮ ਜਮ ਮਰੇ ਮਰੇ ਫਿਰ ਜੰਮੇ, ਬਹੁਤ ਸਜ਼ਾਏ ਪਿਆ ਦੇਸ ਲੰਮੇ, ਇਹ ਜੋ ਇਸ ਚੱਕਰ ਦੇ ਵਿੱਚ ਭਟਕਣਾ ਹਮੇਸ਼ਾ ਦੀ ਬਣੀ ਹੋਈ ਸੀ, ਉਸ ਪਰਿਪੂਰਨ ਪ੍ਰਮਾਤਮਾ ਨੇ ਇਸ ਚੱਕਰ ਦੇ ਚੋਂ ਕੱਢ ਦਿੱਤਾ ਹੈ, ਇਸ ਸਾਗਰ ਤੋਂ ਪਾਰ ਕਰ ਦਿੱਤਾ ਹੈ। ਮੁੜ ਕੇ ਜਨਮਾਂ ਦੀ ਧਾਵਣਾ ਨਹੀਂ, ਜਨਮਾਂ ਦੀ ਭਟਕਣਾ ਨਹੀਂ, ਉਹ ਚੱਕਰ ਨਹੀਂ। ਜੇਵਾ ਏਕ ਅਨੇਕ ਗੁਣ ਤਰੇ ਨਾਨਕ ਚਰਨੀ ਪਾਏ। ਹੇ ਪਰਿਪੂਰਨ ਪ੍ਰਮਾਤਮਾ, ਤੇਰੇ ਗੁਣ ਤੇ ਅਨੇਕਾਂ ਨੇ, ਪਰ ਤੇਰੇ ਗੁਣਾਂ ਦਾ ਉਚਾਰਨ ਕਰਨ ਲਈ, ਕਥਨ ਕਰਨ ਲਈ ਮੇਰੇ ਕੋਲ ਰਸਨਾ ਸਿਰਫ ਇੱਕੋ ਹੀ ਹੈ। ਇਸ ਵਾਸਤੇ ਪੂਰੇ ਦੇ ਪੂਰੇ ਤੇਰੇ ਗੁਣ ਆਂਕਣੇ, ਬਿਆਨ ਕਰਨੇ ਬਹੁਤ ਔਖੇ ਨੇ, ਬਹੁਤ ਔਖੇ ਨੇ। ਰਸਨਾ ਇੱਕ ਹੈ। ਕਹਿੰਦੇ ਨੇ ਜਦ ਰਸਨਾ ਗਾਉਂਦਿਆਂ ਗਾਉਂਦਿਆਂ ਰਸ ਨੂੰ ਉਜਾਗਰ ਕਰ ਬੈਠਦੀ ਹੈ, ਭਾਵ ਰਸ ਨਾਲ ਭਰ ਜਾਂਦੀ ਹੈ, ਤਾਂ ਉਸ ਦੇ ਅੰਦਰ ਇੱਕ ਲੋਭ ਪੈਦਾ ਹੁੰਦਾ ਹੈ, ਹੋਰ ਗਾਵਾਂ, ਹੋਰ ਗਾਵਾਂ, ਹੋਰ ਗੁਣਾਂ ਦਾ ਉਚਾਰਨ ਕਰਾਂ। ਔਰ ਉੱਥੇ ਅਭਿਆਸੀ ਦੇ ਮਨ ਵਿੱਚ ਇਹ ਖਿਆਲ ਵੀ ਪੈਦਾ ਹੋ ਜਾਏ, ਕਾਸ਼ ਕਿਧਰੇ ਕਰੋੜਾਂ ਜ਼ਬਾਨਾਂ ਮੇਰੇ ਕੋਲ ਹੁੰਦੀਆਂ ਤੇ ਪ੍ਰਭੂ ਦੇ ਮੈਂ ਗੀਤ ਗਾਉਂਦਾ, ਕਿਧਰੇ ਕਰੋੜਾਂ ਮੇਰੇ ਕੋਲ ਕੰਨ ਹੁੰਦੇ ਤੇ ਮੈਂ ਕਰੋੜਾਂ ਕੰਨਾਂ ਨਾਲ ਉਸ ਦੀ ਉਸਤਤੀ ਸੁਣਦਾ। ਕੋਟ ਕਰਮ ਦੀਜੇ ਪ੍ਰਭ ਸੁਆਮੀ, ਹਰ ਜਸ ਸੁਣੀਏ ਅਬਿਨਾਸੀ ਰਾਮ। ਤੋ ਇਸ ਤਰ੍ਹਾਂ ਅਭਿਆਸੀ ਦੇ ਮਨ ਵਿੱਚ ਇੱਕ ਲਾਲਸਾ ਪੈਦਾ ਹੁੰਦੀ ਹੈ, ਹੇ ਪ੍ਰਭੂ, ਅਨੰਤ ਗੁਣਾਂ ਦਾ ਤੂੰ ਮਾਲਕ ਹੈ, ਪਰ ਤੇਰੇ ਗੁਣਾਂ ਨੂੰ ਗਾਇਨ ਕਰ ਸਕਾਂ ਮੇਰੇ ਕੋਲ ਕੇਵਲ ਇੱਕੋ ਹੀ ਰਸਨਾ ਹੈ। ਇੱਕ ਜ਼ਬਾਨ ਨਾਲ ਤੇਰੇ ਅਨੰਤ ਗੁਣਾਂ ਨੂੰ ਮੈਂ ਕਿਵੇਂ ਗਾਵਾਂ, ਕਿਵੇਂ ਪ੍ਰਗਟ ਕਰਾਂ? ਫਿਰ ਵੀ ਸਾਹਿਬ ਕਹਿੰਦੇ ਨੇ, ਇੱਕ ਰਸਨਾ ਨਾਲ ਗਾਉਂਦਿਆਂ ਗਾਉਂਦਿਆਂ ਚਿੱਤ ਤੇਰੇ ਚਰਨਾਂ 'ਚ ਜੁੜਿਆ। ਇਸ ਤਰੀਕੇ ਨਾਲ ਅਸੀਂ ਸੰਸਾਰ ਸਾਗਰ ਤੋਂ ਪਾਰ ਹੋ ਗਏ, ਉਤਰ ਗਏ। ਫਲਗੁਣ ਨਿਤ ਸਾਲਾਹੀਏ, ਜਿਸ ਨੂੰ ਤਿਲ ਨਾ ਤਮਾਏ। ਫਲਗੁਣ ਦੇ ਮਹੀਨੇ ਦਾ ਉਪਦੇਸ਼ ਸਾਹਿਬ ਕਰਦੇ ਨੇ, ਉਸ ਦੀ ਸਿਫਤੋ ਸਲਾਹ ਕਰੋ ਜੋ ਦੇ ਕੇ ਰੰਚਕ ਮਾਤਰ ਵੀ ਤਮਾ ਨਹੀਂ ਰੱਖਦਾ, ਤਿਲ ਜਿਤਨੀ ਵੀ ਜੋ ਹੈ ਤਮਾ ਨਹੀਂ ਕਰਦਾ, ਉਸ ਦੀ ਸਿਫਤੋ ਸਲਾਹ ਕਰੋ, ਉਸ ਦੇ ਗੀਤ ਗਾਇਨ ਕਰੋ, ਝੋਲੀਆਂ ਹਰ ਤਰੀਕੇ ਨਾਲ ਭਰ ਦੇਵੇ ਤੇ ਜਤਾਉਣ ਦੀ ਕੋਸ਼ਿਸ਼ ਵੀ ਨਾ ਕਰੇ। ਐਸਾ ਜਿਹੜਾ ਦਾਤਾ ਹੈ ਪਰਿਪੂਰਨ ਪ੍ਰਮਾਤਮਾ, ਫੱਗਣ ਦੇ ਮਹੀਨੇ ਵਿੱਚ ਉਸ ਦੀ ਸਿਫਤੋ ਸਲਾਹ ਕਰਾਂ ਤਾਂ ਫਿਰ ਇਹ ਸਾਰੇ ਦਾ ਸਾਰਾ ਮਹੀਨਾ ਸੁੱਖ, ਸ਼ਾਂਤੀ, ਚੈਨ ਤੇ ਆਨੰਦ ਨਾਲ ਬਤੀਤ ਹੁੰਦਾ ਹੈ। ਬਾਰ੍ਹਾਂ ਮਾਹ ਇੱਥੇ ਸਮਾਪਤ ਹੋਇਆ ਤੇ ਬਾਰ੍ਹਾਂ ਮਾਹ ਦਾ ਉਪਸੰਹਾਰ, ਵਾਸਤਵਿਕ ਤੱਤ ਨਿਚੋੜ ਇਸ ਸ਼ਬਦ ਵਿੱਚ, ਅਖੀਰਲੇ ਸ਼ਬਦ ਵਿੱਚ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਇਸ ਤਰ੍ਹਾਂ ਬਿਆਨ ਕਰਦੇ ਨੇ, ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ। ਜਿਸ ਜਿਸ ਨੇ ਵੀ ਪਰਮਾਤਮਾ ਦਾ ਨਾਮ ਆਰਾਧਨ ਕੀਤਾ, ਉਸ ਵਿੱਚ ਧਿਆਨ ਜੋੜਿਆ, ਉਹਨਾਂ ਦੇ ਕੰਮ ਸਿਰੇ ਚੜ੍ਹੇ।
ਦਰਅਸਲ ਮੁੱਖ ਗੱਲ ਪ੍ਰਮਾਤਮਾ ਦੀ ਹੈ, ਨਾ ਕਿਸੇ ਗ੍ਰਹਿ ਦੀ, ਨਾ ਕਿਸੇ ਨਛੱਤਰ ਦੀ, ਨਾ ਕਿਸੇ ਜੋ ਹੈ ਉਪਗ੍ਰਹਿ ਦੀ। ਆਦਿ ਕਾਲ ਤੋਂ ਐਸਾ ਖਿਆਲ ਚੱਲਿਆ ਆ ਰਿਹਾ ਹੈ, ਇਸ ਗ੍ਰਹਿ ਦੀ ਪੂਜਾ, ਉਸ ਗ੍ਰਹਿ ਦੀ ਪੂਜਾ, ਇਹ ਗ੍ਰਹਿ ਚੰਗਾ ਹੈ, ਉਹ ਗ੍ਰਹਿ ਮਾੜਾ ਹੈ, ਇਸ ਦਾ ਚੰਗਾ ਅਸਰ ਹੈ, ਉਸ ਦਾ ਮਾੜਾ ਅਸਰ ਹੈ। ਸਭ ਕਹਿੰਦੇ ਨੇ ਐਸਾ ਕੁਝ ਵੀ ਨਹੀਂ ਹੈ, ਸਭ ਕੁਝ ਪ੍ਰਮਾਤਮਾ ਤੋਂ ਹੈ, ਸਭ ਕੁਝ ਈਸ਼ਵਰ ਤੋਂ ਹੈ। ਇਸ ਵਾਸਤੇ ਜਿਨ੍ਹਾਂ ਜਿਨ੍ਹਾਂ ਨੇ ਵੀ ਪ੍ਰਮਾਤਮਾ ਦਾ ਨਾਮ ਜਪਿਆ, ਉਹਨਾਂ ਦੇ ਕਾਰਜ ਸਿਰੇ ਚੜ੍ਹੇ ਔਰ ਉਹਨਾਂ ਨੂੰ ਅਧਿਆਤਮਿਕ ਆਨੰਦ ਦੀ ਪ੍ਰਾਪਤੀ ਹੋਈ। ਹਰ ਗੁਰੂ ਪੂਰਾ ਆਰਾਧਿਆ ਦਰਗਹਿ ਸੱਚ ਖਰੇ। ਜਿਨ੍ਹਾਂ ਨੇ ਪੂਰਨ ਗੁਰੂ ਦੀ ਆਰਾਧਨਾ ਕੀਤੀ, ਉਹ ਦਰਗਾਹ ਵਿੱਚ ਖਰੇ ਖੜੇ ਹੋ ਗਏ, ਭਾਵ ਸੁੱਚੇ ਸਾਬਤ ਹੋਏ। ਉਹਨਾਂ ਦੇ ਵਿੱਚ ਕੋਈ ਖੋਟ ਨਹੀਂ ਸੀ, ਉਹਨਾਂ ਦੇ ਉੱਤੇ ਕੋਈ ਇਲਜ਼ਾਮ ਆਇਦ ਨਾ ਹੋਇਆ। ਸਰਬ ਸੁਖਾਨਿਧ ਚਰਨ ਹਰ ਭਵ ਜਲ ਬਿਖਮ ਤਰੇ। ਪਰਮਾਤਮਾ ਦੇ ਜਿਹੜੇ ਚਰਨ ਨੇ ਉਹ ਸਾਰੇ ਸੁੱਖਾਂ ਦੇ ਦੇਣ ਵਾਲੇ ਨੇ, ਔਰ ਜੋ ਉਹਨਾਂ ਚਰਨਾਂ ਦਾ ਆਸਰਾ ਜੋ ਹੈ ਪਕੜ ਲੈਂਦਾ ਹੈ, ਉਹ ਭਵਜਲ ਤੋਂ ਪਾਰ ਹੋ ਜਾਂਦਾ ਹੈ, ਸੰਸਾਰ ਤੋਂ ਪਾਰ ਹੋ ਜਾਂਦਾ ਹੈ, ਜਦ ਕਿ ਉਹ ਭਵਜਲ ਅਤੀ ਵਿਖਮ ਹੈ, ਅਤੀ ਔਖਾ ਹੈ ਪਾਰ ਕਰਨਾ। ਪਰ ਪ੍ਰਭੂ ਦੇ ਚਰਨ ਐਸੇ ਮਹਾਨ ਨੇ, ਉਹਨਾਂ ਦੇ ਆਸਰੇ ਦੇ ਨਾਲ ਮਨੁੱਖ ਪਾਰ ਹੋ ਜਾਂਦਾ ਹੈ। ਪ੍ਰੇਮ ਭਗਤ ਤਿਨ ਪਾਈਆ ਵਿਖਿਆ ਨਾਹੇ ਜਰੇ। ਐਸੇ ਜਿਹੜੇ ਸਾਧਕ ਨੇ ਜੋ ਹਰੀ ਦਾ ਨਾਮ ਜਪਦੇ ਨੇ, ਉਹਨਾਂ ਨੂੰ ਪ੍ਰੇਮਾ ਭਗਤੀ ਦੀ ਪ੍ਰਾਪਤੀ ਹੋ ਜਾਂਦੀ ਹੈ। ਅਨੇਕਾਂ ਭਗਤੀਆਂ ਵਿਦਵਾਨਾਂ ਨੇ ਮੰਨੀਆਂ ਨੇ, ਜਿਸ ਦੇ ਚ ਪ੍ਰੇਮਾ ਭਗਤੀ ਸਿਰਮੌਰ ਹੈ, ਮਹਾਨ ਹੈ, ਅਤੀ ਉੱਤਮ ਹੈ, ਸਿਰਮੌਰ ਹੈ। ਜਿਨ੍ਹਾਂ ਨੂੰ ਵੀ ਪ੍ਰੇਮਾ ਭਗਤੀ ਦੀ ਪ੍ਰਾਪਤੀ ਹੋ ਗਈ, ਵਿਖਿਆ ਨਾਹੇ ਜਰੇ, ਉਹ ਫਿਰ ਮੁੜ ਕੇ ਵਿਕਾਰਾਂ ਦੀ ਜ਼ਹਿਰ ਦੇ ਨਾਲ ਜਲਦੇ ਨਹੀਂ, ਵਿਕਾਰ ਉਹਨਾਂ ਨੂੰ ਜਲਾਉਂਦੇ ਨਹੀਂ, ਵਿਕਾਰ ਉਹਨਾਂ ਦੇ ਅਧਿਆਤਮਿਕ ਗੁਣਾਂ ਨੂੰ ਨਾਸ਼ ਨਹੀਂ ਕਰਦੇ। ਪ੍ਰੇਮ ਦਾ ਹਿਲੋਰਾ ਉਹਨਾਂ 'ਚ ਐਸਾ ਪੈਦਾ ਹੁੰਦਾ ਹੈ, ਵਿਕਾਰ ਕੋਸੋਂ ਦੂਰ ਹੋ ਜਾਂਦੇ ਨੇ। ਨਾ ਉਹਨਾਂ ਦੀ ਕਲਪਨਾ, ਨਾ ਉਹਨਾਂ ਦੀ ਸੋਚਣੀ। ਵਿਕਾਰਾਂ ਦਾ ਆ ਕੇ ਬੈਠਣਾ ਤੇ ਇੱਕ ਪਾਸੇ, ਵਿਕਾਰਾਂ ਬਾਰੇ ਹੁਣ ਕਦੀ ਸੋਚ ਵੀ ਨਹੀਂ ਫੁਰਦੀ। ਕੂੜ ਗਏ ਦੁਬਿਧਾ ਨਸੀ ਪੂਰਨ ਸੱਚ ਭਰੇ। ਹਿਰਦੇ ਵਿੱਚ ਪੂਰਨ ਤੌਰ ਤੇ ਭਰ ਗਿਆ ਹੈ ਸੱਚ, ਕੂੜ ਝੂਠ ਨਾਸ ਹੋ ਗਿਆ, ਦੁਬਿਧਾ ਮਿਟ ਗਈ ਹੈ। ਦੋ ਪਾਸੇ ਦੀ ਧਾਵਨਾ, ਕਦੀ ਸੱਜੇ ਕਦੀ ਖੱਬੇ, ਕਦੀ ਸ਼ਰਧਾ ਕਦੀ ਵਿਪਰੀਤ, ਕਦੀ ਪ੍ਰੇਮ ਕਦੀ ਘਿਰਣਾ, ਕਦੀ ਗਿਆਨ ਕਦੀ ਅਗਿਆਨ, ਤੇ ਕਦੀ ਦਾਨ ਤੇ ਕਦੀ ਕਠੋਰਤਾ। ਇਸ ਤਰ੍ਹਾਂ ਦੀ ਜਿਹੜੀ ਦੁਬਿਧਾ ਸੀ ਉਹ ਸਾਰੀ ਦੀ ਸਾਰੀ ਨਾਸ ਹੋ ਗਈ, ਕਿਉਂਕਿ ਹਿਰਦਾ ਸੱਚ ਨਾਲ ਭਰ ਗਿਆ, ਕੂੜ ਚਲਾ ਗਿਆ ਔਰ ਇਸ ਤਰੀਕੇ ਦੇ ਨਾਲ ਪੂਰਨਤਾ ਨਸੀਬ ਹੋ ਗਈ। ਪਾਰ ਬ੍ਰਹਮ ਪ੍ਰਭ ਸੇਵਦੇ ਮਨ ਅੰਦਰ ਏਕ ਧਰੇ।
ਐਸੇ ਅਭਿਆਸੀ ਹਰ ਵਕਤ ਆਪਣੇ ਅੰਤਰ ਆਤਮੇ ਵਿੱਚ ਉਸ ਇੱਕ ਦਾ ਚਿੰਤਨ ਕਰਦੇ ਨੇ ਤੇ ਪਾਰ ਬ੍ਰਹਮ ਦੀ ਇਸੇ ਹੀ ਨਾਮ ਜਪ ਦੁਆਰਾ ਸੇਵਾ ਕਰਦੇ ਰਹਿੰਦੇ ਨੇ। ਆਖਰੀ ਉਪਦੇਸ਼ ਇਸ ਬਾਰ੍ਹਾਂ ਮਾਹ ਦਾ, ਮਹਾ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ, ਜਿਸ ਦੇ ਤੇ ਪਰਿਪੂਰਨ ਪ੍ਰਮਾਤਮਾ ਦੀ ਬਖਸ਼ਿਸ਼ ਹੋ ਗਈ ਕਿ ਜੋ ਨਾਮ ਜਪਣ ਲੱਗ ਪਿਆ ਹੈ, ਇਹ ਬਾਰਾਂ ਦੇ ਬਾਰਾਂ ਮਹੀਨੇ ਭਲੇ ਨੇ, ਮਹਾਨ ਨੇ। ਕੋਈ ਰੁੱਤ ਭੈੜੀ ਨਹੀਂ, ਕੋਈ ਦਿਨ ਭੈੜਾ ਨਹੀਂ, ਕੋਈ ਮਹੀਨਾ ਭੈੜਾ ਨਹੀਂ। ਮਹਾ ਦਿਵਸ ਮੂਰਤ ਭਲੇ, ਸਾਰੇ ਮਹੀਨੇ ਭਲੇ ਨੇ, ਸਾਰੇ ਦਿਨ ਚੰਗੇ ਨੇ ਔਰ ਹਰ ਮਹੂਰਤ ਚੰਗਾ ਹੈ, ਪਾਵਨ ਹੈ। ਐਸਾ ਖਿਆਲ ਹੈ ਮਹੂਰਤ ਕਢਾਓ, ਇਸ ਕੰਮ ਦਾ ਉਸ ਕੰਮ ਦਾ, ਲਗਨ ਸੁਧਾਓ। ਸਾਹਿਬ ਕਹਿੰਦੇ ਨੇ ਅਗਰ ਕੋਈ ਦਿਨ ਮਾੜਾ ਹੈ ਤਾਂ ਦਿਨ ਬਣਾਇਆ ਕਿਸ ਨੇ? ਪਰਮਾਤਮਾ ਨੇ, ਤਾਂ ਉਹ ਕਿੱਥੋਂ ਚੰਗਾ ਹੋ ਸਕਦਾ ਹੈ? ਜੋ ਦਿਨ ਮਾੜਾ ਬਣਾਉਂਦਾ ਹੈ, ਅਕਸਰ ਮਾੜੀਆਂ ਚੀਜ਼ਾਂ ਮਾੜਿਆਂ ਤੋਂ ਹੀ ਬਣਦੀਆਂ ਨੇ। ਜਿਸ ਨੇ ਮਹੀਨਾ ਭੈੜਾ ਬਣਾਇਆ ਹੈ ਉਹ ਆਪ ਕਿੱਥੇ ਚੰਗਾ ਹੋਵੇਗਾ? ਜਿਸ ਨੇ ਦਿਨ ਭੈੜਾ ਬਣਾਇਆ ਹੈ ਉਹ ਆਪ ਕਿੱਥੇ ਚੰਗਾ ਹੋਵੇਗਾ? ਜਿਸ ਨੇ ਗ੍ਰਹਿ ਤੇ ਨਛੱਤਰ ਭੈੜੇ ਬਣਾਏ ਨੇ ਤੇ ਉਹਨਾਂ ਦਾ ਅਸਰ ਮਾੜਾ ਹੈ, ਉਹ ਆਪ ਕਿੱਥੇ ਚੰਗਾ ਹੋਵੇਗਾ? ਬਹੁਤ ਗਹਿਰੀ ਸੋਚਣੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਦਿੱਤੀ ਹੈ। ਉਹ ਆਪ ਚੰਗਾ ਹੈ, ਉਸ ਤੋਂ ਸਾਰੀਆਂ ਹੀ ਚੰਗਿਆਈਆਂ ਦਾ ਜਨਮ ਹੋਇਆ ਹੈ। ਬੁਰਾ ਨਹੀਂ, ਸਭ ਭਲਾ ਹੀ ਹੈ ਰੇ, ਹਾਰ ਨਹੀਂ ਸਭ ਜੇਤੇ, ਕੁਛ ਵੀ ਬੁਰਾ ਨਹੀਂ। ਹਾਂ, ਮਨੁੱਖ ਦੇ ਜਦ ਕਰਮ ਅਸ਼ੁਭ ਹੋ ਜਾਂਦੇ ਨੇ, ਅਸ਼ੁੱਧ ਹੋ ਜਾਂਦੇ ਨੇ ਔਰ ਅੰਦਰ ਬੁਰਾਈ ਉਜਾਗਰ ਹੋ ਜਾਂਦੀ ਹੈ, ਤਾਂ ਚਾਰੋਂ ਪਾਸੇ ਉਸ ਨੂੰ ਐਸਾ ਦਿਖਾਈ ਦਿੰਦਾ ਹੈ, ਉਹ ਆਪਣੀ ਬੁਰਾਈ ਦੀ ਆਪ ਜ਼ਿੰਮੇਵਾਰੀ ਨਹੀਂ ਲੈਂਦਾ। ਫਲਾਣਾ ਬੁਰਾ ਹੈ, ਫਲਾਣਾ ਬੁਰਾ ਹੈ, ਫਲਾਣਾ ਬੁਰਾ ਹੈ, ਤੇ ਉਸ ਦੇ ਬੁਰੇ ਕਰਕੇ ਮੈਂ ਬੁਰਾ ਹੋ ਗਿਆ, ਉਸ ਦੀ ਬੁਰਾਈ ਕਰਕੇ ਮੈਂ ਦੁਖਿਤ ਹੋ ਗਿਆ। ਤੋ ਇਹ ਇਲਜ਼ਾਮ ਕਈ ਦਫਾ ਮਨੁੱਖਾਂ ਤੇ ਥੋਪਿਆ ਜਾਂਦਾ ਹੈ, ਕਈ ਦਫਾ ਗ੍ਰਹਿ ਨਛੱਤਰਿਆਂ ਤੇ ਥੋਪਿਆ ਜਾਂਦਾ ਹੈ, ਮਹੀਨਿਆਂ ਤੇ ਥੋਪਿਆ ਜਾਂਦਾ ਹੈ, ਦਿਨ ਤੇ ਥੋਪਿਆ ਜਾਂਦਾ ਹੈ, ਇਹ ਦਿਨ ਨਹੀਂ ਠੀਕ। ਤੇ ਸਾਹਿਬ ਕਹਿੰਦੇ ਨਹੀਂ, ਮਹਾ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ, ਜਿਨ੍ਹਾਂ ਦੇ ਉੱਤੇ ਪ੍ਰਮਾਤਮਾ ਦੀ ਨਜ਼ਰ ਹੋ ਗਈ ਤੇ ਜੋ ਨਾਮ ਜਪਣ ਲੱਗ ਪਏ, ਸਾਰੇ ਮਹੀਨੇ ਉਹਨਾਂ ਲਈ ਸ਼ੋਭਨੀਕ ਨੇ, ਸਾਰੇ ਦਿਨ ਉਹਨਾਂ ਲਈ ਮਹਾਨ ਨੇ। ਨਾਨਕ ਮੰਗੇ ਦਰਸ ਦਾਨ ਕਿਰਪਾ ਕਰੋ ਹਰੇ। ਹੇ ਪਰਿਪੂਰਨ ਪ੍ਰਮਾਤਮਾ, ਨਾਨਕ ਇੱਕ ਦਾਨ ਤੈਥੋਂ ਮੰਗਦਾ ਹੈ, ਤੂੰ ਬਖਸ਼ਿਸ਼ ਕਰ, ਕਿਰਪਾ ਕਰ, ਮੇਰੀ ਝੋਲੀ ਵਿੱਚ ਆਪਣੇ ਦਰਸ਼ਨਾਂ ਦਾ ਦਾਨ ਪਾ, ਆਪਣੇ ਦਰਸ਼ਨ ਦੀ ਭਿਕਸ਼ਾ ਪਾ। ਬਾਰ੍ਹਾਂ ਮਾਹ ਮਾਝ ਰਾਗ ਦਾ ਗੁਰੂ ਅਰਜਨ ਦੇਵ ਜੀ ਮਹਾਰਾਜ ਇਸ ਅਰਦਾਸ, ਇਸ ਪ੍ਰਾਰਥਨਾ ਨਾਲ ਸਮਾਪਤ ਕਰਦੇ ਨੇ।
ਫਲਗੁਣ ਮਨ ਰਹਿਸੀ ਪ੍ਰੇਮ ਸੁਭਾਇਆ, ਅਨਦਿਨ ਰਹਿਸ ਭਇਆ ਆਪ ਗਵਾਇਆ, ਮਨ ਮੋਹ ਚੁਕਾਇਆ ਜਾਂ ਤਿਸ ਭਾਇਆ, ਕਰ ਕਿਰਪਾ ਘਰ ਆਵੋ। ਬਹੁਤੇ ਵੇਸ ਕਰੀ ਪਿਰ ਬਾਝੋਂ, ਮਹਿਲੀ ਲਹਾ ਨ ਥਾਉ। ਹਾਰ ਡੋਰ ਰਸ ਪਾਟ ਪਟੰਬਰੇ, ਪਿਰ ਲੋੜੀ ਸਿੰਗਾਰੀ। ਨਾਨਕ ਮੇਲ ਲਈ ਗੁਰ ਆਪਣੇ, ਘਰ ਵਰ ਪਾਇਆ ਨਾਰੀ। ਬੇਦਸ ਮਹਾਰੁਤੀ ਥਿਤੀ ਵਾਰ ਭਲੇ, ਘੜੀ ਮੂਰਤ ਪਲ ਸਾਚੇ, ਆਏ ਸਹਿਜ ਮਿਲੇ। ਪ੍ਰਭ ਮਿਲੇ ਪਿਆਰੇ ਕਾਰਜ ਸਾਰੇ, ਕਰਤਾ ਸਭ ਬਿਧ ਜਾਣੇ। ਜਿਨ ਸਿੰਗਾਰੀ ਤਿਸੇ ਪਿਆਰੀ, ਮੇਲ ਭਇਆ ਰੰਗ ਮਾਣੀ। ਘਰ ਸੇਜ ਸੁਹਾਵੀ ਜਾਂ ਪਿਰ ਰਾਵੀ, ਗੁਰਮੁਖ ਮਸਤਕ ਭਾਗੋ। ਨਾਨਕ ਐਨ ਸੁਰਾਵੇ ਪ੍ਰੀਤਮ, ਹਰ ਵਰ ਥਿਰ ਸੁਹਾਗੋ।
ਤੁਖਾਰੀ ਰਾਗ ਦੇ ਅੰਦਰ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਲਗੁਣ ਦੇ ਮਹੀਨੇ ਦਾ ਉਪਦੇਸ਼ ਚੱਲ ਰਿਹਾ। ਇਸ ਬਾਰ੍ਹਾਂ ਮਾਹ ਦਾ ਆਖਰੀ ਮਹੀਨਾ ਫਲਗੁਣ, ਗੁਣਾਂ ਦਾ ਫਲ। ਗੁਣਾਂ ਦਾ ਫਲ ਕੀ ਹੈ? ਫਲਗੁਣ ਮਨ ਰਹਿਸੀ ਪ੍ਰੇਮ ਸੁਭਾਇਆ। ਮਨ ਸਰਸ ਗਿਆ, ਮੌਲ ਗਿਆ, ਭਿੱਜ ਗਿਆ, ਸੁਭਾਵਕ ਪ੍ਰੇਮ ਰੂਪੀ ਮਨ ਬਣ ਗਿਆ। ਪ੍ਰੇਮ ਦੀ ਮੂਰਤੀ, ਪ੍ਰੇਮ ਦਾ ਸਰੂਪ, ਅੰਦਰ ਪ੍ਰੇਮ ਉਜਾਗਰ ਹੋ ਗਿਆ ਤੋ ਗੁਣਾਂ ਦਾ ਫਲ ਪ੍ਰਾਪਤ ਹੋ ਗਿਆ। ਫਲਗੁਣ ਦਾ ਮਹੀਨਾ ਆਨੰਦਦਾਇਕ ਹੋ ਗਿਆ। ਅਨ ਦਿਨ ਰਹਸ ਭਇਆ ਆਪ ਗਵਾਇਆ। ਜਿਸ ਦਿਨ ਦਾ ਹੰਕਾਰ ਮਿਟਾਇਆ ਹੈ, ਦਿਨ ਰਾਤ ਅੰਦਰ ਰਹਸ ਪੈਦਾ ਹੋ ਰਿਹਾ ਹੈ। ਰਹਸ ਅਚਰਜਤਾ, ਬਿਸਮਾਦ। ਬਿਸਮਾਦ ਅਚਰਜਤਾ ਉਦੋਂ ਹੁੰਦੀ ਹੈ ਜਦ ਅੱਖਾਂ ਵੇਖਣ ਤੇ ਪੂਰਾ ਵੇਖ ਨਾ ਸਕਣ, ਮਨ ਸੋਚੇ ਤੇ ਪੂਰਾ ਸੋਚ ਨਾ ਸਕੇ, ਹੱਥ ਪ੍ਰਾਪਤ ਕਰਨਾ ਚਾਹਣ ਤੇ ਸਾਰਾ ਹੱਥਾਂ ਵਿੱਚ ਆ ਨਾ ਸਕੇ, ਕੰਨ ਪੂਰਾ ਸੁਣਨਾ ਚਾਹਣ ਤੇ ਪੂਰਾ ਸੁਣ ਨਾ ਸਕਣ। ਐਸੀ ਹਾਲਤ ਵਿੱਚ ਰਹਸ ਪੈਦਾ ਹੁੰਦਾ ਹੈ। ਕਹਿੰਦੇ ਨੇ ਜੈਸੇ ਜੈਸੇ ਮਨੁੱਖ ਦਾ ਮਨ ਵਿਗਿਆਨ ਤੋਂ ਪ੍ਰਭਾਵਿਤ ਹੋਇਆ ਹੈ, ਰਹਸ ਖਤਮ ਹੋ ਗਿਆ, ਕਿਉਂਕਿ ਵਿਗਿਆਨ ਦਾ ਦਾਅਵਾ ਅਸੀਂ ਜਾਣ ਲਿਆ, ਇਸ ਪਦਾਰਥ ਦੀ ਸਚਾਈ ਨੂੰ ਜਾਣ ਲਿਆ।
ਭਰਮ ਕਹਿੰਦਾ ਤੂੰ ਕਿਤਨਾ ਵੀ ਜਾਣ ਲਵੇਂ, ਜਾਣਕਾਰੀ ਅਧੂਰੀ ਹੋਵੇਗੀ, ਮੁਕੰਮਲ ਨਹੀਂ ਹੋਵੇਗੀ। ਪੂਰਨ ਨੂੰ ਜੇ ਤੂੰ ਜਾਣ ਵੀ ਲਵੇਂ ਤਾਂ ਵੀ ਉਹ ਕਿਸੇ ਹਿੱਸੇ ਨੂੰ ਜਾਣੇਗਾ, ਇੱਕ ਨੁਕਤੇ ਨੂੰ ਜਾਣੇਗਾ। ਜਾਣਨਾ ਅਤੀ ਕਠਿਨ ਹੈ, ਅਤੀ ਕਠਿਨ ਹੈ। ਇਸ ਵਾਸਤੇ ਅੱਠੇ ਪਹਿਰ ਜਿੱਥੇ ਵਿਗਿਆਨਕ ਤੇ ਨਾਸਤਿਕ ਤਰਕ ਦੇ ਵਿੱਚ ਜੀਵਦਾ ਹੈ, ਉੱਥੇ ਭਗਤ ਰਹੱਸ ਦੇ ਵਿੱਚ ਜੀਵਦਾ ਹੈ, ਬਿਸਮਾਦ ਦੇ ਜੀਵਦਾ ਹੈ, ਅਚਰਜਤਾ ਦੇ ਜੀਵਦਾ ਹੈ। ਉਹ ਖਿੜੇ ਹੋਏ ਫੁੱਲਾਂ ਨੂੰ ਵੇਖ ਕੇ ਵੀ ਬਿਸਮਾਦੀ ਹੋ ਜਾਂਦਾ ਹੈ, ਜਦ ਕਿ ਵਿਗਿਆਨਕ ਨੇ ਕਹਿ ਦੇਣਾ ਕੀ ਹੈ, ਕੁਝ ਖਣਿਜ ਪਦਾਰਥ ਨੇ, ਕੁਝ ਪਾਣੀ ਹੈ, ਕੁਝ ਕੈਲਸ਼ੀਅਮ ਹੈ, ਉਸ ਦਾ ਜਿਹੜਾ ਜੋੜ ਹੈ ਉਹ ਇੱਕ ਫੁੱਲ ਹੈ, ਔਰ ਕੀ ਹੈ। ਪਰ ਨਹੀਂ, ਇਸ ਸਭ ਕੁਝ ਦੇ ਜੋੜ ਤੋਂ ਬਿਨਾਂ ਵੀ ਕੁਝ ਫੁੱਲ ਹੈ। ਕੋਈ ਕਵੀ ਨੂੰ ਦਿਖਾਈ ਦਿੰਦਾ ਹੈ, ਇੱਕ ਸੰਤ ਨੂੰ ਦਿਖਾਈ ਦਿੰਦਾ ਹੈ, ਭਗਤ ਨੂੰ ਦਿਖਾਈ ਦਿੰਦਾ ਹੈ, ਤਾਰਕਿਕ ਨੂੰ ਨਹੀਂ ਦਿਖਾਈ ਦਿੰਦਾ, ਸਾਇੰਟਿਸਟ ਨੂੰ ਨਹੀਂ ਦਿਖਾਈ ਦਿੰਦਾ। ਸਾਇੰਟਿਸਟ ਉੱਪਰ ਉੱਪਰ ਨਿਗਾਹ ਰੱਖਦਾ ਹੈ, ਇਹਦੇ ਚ ਪਾਣੀ ਕਿਤਨਾ ਹੈ, ਕੈਲਸ਼ੀਅਮ ਕਿਤਨਾ ਹੈ, ਲੋਹਾ ਕਿਤਨਾ ਹੈ, ਜਸਤ ਕਿਤਨਾ ਹੈ, ਇਹਦੇ ਚ ਬਾਕੀ ਦੀਆਂ ਧਾਤੂਆਂ ਕਿਤਨੀਆਂ ਨੇ। ਲੇਕਿਨ ਸੰਤ ਕੁਝ ਹੋਰ ਦੇਖਦਾ ਹੈ, ਇਸ ਜੋੜ ਤੋਂ ਜੋ ਕੁਝ ਬਣਿਆ ਹੈ ਔਰ ਅਗੰਮੀ ਬਣਿਆ ਹੈ ਔਰ ਇਸ ਦੇ ਜੋ ਅਦ੍ਰਿਸ਼ਟਤਾ ਦੀ ਝਲਕ ਹੈ, ਉਹ ਦੇਖ ਕੇ ਸੰਤ ਬਿਸਮਾਦ ਦੀ ਦੁਨੀਆ ਦੇ ਵਿੱਚ ਖੋ ਜਾਂਦਾ ਹੈ। ਤੋ ਅਨ ਦਿਨ ਰਹਸ ਭਇਆ ਆਪ ਗਵਾਇਆ। ਦਿਨ ਰਾਤ ਬਿਸਮਾਦ ਬਣਿਆ ਹੋਇਆ ਹੈ, ਰਹੱਸ ਬਣਿਆ ਹੋਇਆ ਹੈ, ਕਿਉਂਕਿ ਆਪਣਾ ਆਪ ਮਿਟ ਗਿਆ ਹੈ ਔਰ ਰਹੱਸਮਈ ਇਹ ਅਵਸਥਾ ਬਣ ਗਈ ਹੈ। ਮਨ ਮੋਹ ਚੁਕਾਇਆ ਜਾਂ ਤਿਸ ਭਾਇਆ ਕਰ ਕਿਰਪਾ ਘਰ ਆਓ। ਅਰਦਾਸ ਕੀਤੀ, ਜੋਦੜੀ ਕੀਤੀ, ਹੇ ਪਰਿਪੂਰਨ ਪ੍ਰਮਾਤਮਾ, ਤੂੰ ਦਇਆ ਕਰ, ਬਖਸ਼ਿਸ਼ ਕਰ, ਮੇਰੇ ਹਿਰਦੇ ਦੇ ਘਰ ਵਿੱਚ ਆ। ਐਸਾ ਅਰਦਾਸ ਜੋਦੜੀ ਕਰਦਿਆਂ ਕਰਦਿਆਂ ਮਨ ਵਿੱਚੋਂ ਮੋਹ ਮਿਟ ਗਿਆ ਔਰ ਜੋ ਕੁਝ ਪ੍ਰਮਾਤਮਾ ਨੂੰ ਚੰਗਾ ਲੱਗਦਾ ਹੈ ਉਹ ਸਾਨੂੰ ਚੰਗਾ ਲੱਗਣ ਲੱਗ ਪਿਆ। ਐਸੀ ਜੋ ਹੈ ਅਵਸਥਾ ਬਣ ਗਈ। ਮਨ ਮੋਹ ਚੁਕਾਇਆ ਜਾਂ ਤਿਸ ਭਾਇਆ ਕਰ ਕਿਰਪਾ ਘਰ ਆਓ, ਬਹੁਤੇ ਵੇਸ ਕਰੀ ਪਿਰ ਬਾਝੋਂ ਮੈਲੀ ਲਹਾ ਨਾ ਥਾਉ। ਪਰ ਜੀਵ ਰੂਪੀ ਇਸਤਰੀ ਇੱਕ ਪਰਮਾਤਮਾ ਦੀ ਪ੍ਰਾਪਤੀ ਤੋਂ ਬਿਨਾਂ, ਇੱਕ ਉਸ ਦੀ ਯਾਦ ਤੋਂ ਬਿਨਾਂ ਕਿਤਨੇ ਵੀ ਧਾਰਮਿਕ ਵੇਸ ਕਰੇ, ਕਿਤਨੇ ਵੀ ਧਾਰਮਿਕ ਸ਼ਿੰਗਾਰ ਕਰੇ, ਤਾਂ ਵੀ ਉਹਨੂੰ ਨਿਜ ਥਾਂ ਦੀ ਕਿੱਥੇ ਪ੍ਰਾਪਤੀ। ਭਟਕਣਾ ਤੇ ਬਣੀ ਰਹਿੰਦੀ ਏ। ਹਾਰ ਡੋਰ ਰਸ ਪਾਟ ਪਟੰਬਰ ਪਿਰ ਲੋੜੀ ਸਿੰਗਾਰੀ। ਪਰ ਜੇ ਕਿਧਰੇ ਪਰਮਾਤਮਾ ਲੋੜ ਮਹਿਸੂਸ ਕਰੇ ਤੇ ਹਿਰਦੇ ਵਿੱਚ ਪਰਮਾਤਮਾ ਦੀ ਲੋੜ ਪੈਦਾ ਹੋ ਜਾਏ, ਚਾਹਤ ਪੈਦਾ ਹੋ ਜਾਏ, ਮਾਨੋ ਉਹ ਤੇ ਸ਼ਿੰਗਾਰੀ ਗਈ, ਮਾਨੋ ਉਸਨੇ ਗਲੇ ਵਿੱਚ ਮੋਤੀਆਂ ਦੇ ਹਾਰ ਪਾ ਲਏ ਨੇ, ਮਾਨੋ ਉਸਨੇ ਆਪਣਾ ਸਾਰੇ ਦਾ ਸਾਰਾ ਬਦਨ ਸ਼ਿੰਗਾਰ ਛੱਡਿਆ, ਸਜਾ ਛੱਡਿਆ, ਕਿਉਂਕਿ ਹਿਰਦੇ ਵਿੱਚ ਉਸ ਦੀ ਲੋੜ ਪੈਦਾ ਹੋ ਗਈ ਹੈ ਔਰ ਪ੍ਰਮਾਤਮਾ ਨੂੰ ਚੰਗੀ ਲੱਗ ਗਈ ਹੈ। ਨਾਨਕ ਮੇਲ ਲਈ ਗੁਰ ਆਪਣੇ ਘਰ ਵਰ ਪਾਇਆ ਨਾਰੀ।
ਸਾਹਿਬ ਕਹਿੰਦੇ ਨੇ ਹਿਰਦੇ ਰੂਪੀ ਘਰ ਦੇ ਚ ਇਸ ਜੀਵ ਰੂਪੀ ਇਸਤਰੀ ਨੇ ਪ੍ਰਮਾਤਮਾ ਰੂਪੀ ਵਰ ਦੀ ਪ੍ਰਾਪਤੀ ਜੋ ਹੈ ਕਰ ਲਈ। ਇਸ ਤਰ੍ਹਾਂ ਪਰਿਪੂਰਨ ਪ੍ਰਮਾਤਮਾ ਨੇ, ਗੁਰੂ ਨੇ ਬਖਸ਼ਿਸ਼ ਕੀਤੀ, ਰਹਿਮਤ ਕੀਤੀ। ਅਗਾਂਹ ਤੁਖਾਰੀ ਰਾਗ ਦਾ ਇਹ ਬਾਰ੍ਹਾਂ ਮਾਹ ਦਾ ਸਮਾਪਤੀ ਦਾ ਸ਼ਬਦ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਰੰਸ਼ ਇੰਜ ਬਿਆਨ ਕਰਦੇ ਨੇ, ਬੇਦਸ ਮਹਾਰੁਤੀ ਥਿਤੀ ਵਾਰ ਭਲੇ। ਬੇਦਸ, ਬੇ ਕਹਿੰਦੇ ਨੇ ਦੋ ਨੂੰ, ਦਸ, ਬੇਦਸ ਬਾਰਾਂ, ਬਾਰਾਂ ਮਹੀਨੇ ਇਹ ਰੁੱਤਾਂ, ਇਹ ਥਿਤ ਤੇ ਵਾਰ ਸਾਰੇ ਦੇ ਸਾਰੇ ਭਲੇ ਨੇ। ਨਾ ਕੋਈ ਮਹੀਨਾ ਮਾੜਾ ਹੈ, ਨਾ ਕੋਈ ਦਿਨ ਮਾੜਾ ਹੈ, ਨਾ ਕੋਈ ਰੁੱਤ ਮਾੜੀ ਹੈ, ਨਾ ਕੋਈ ਵਾਰ ਮਾੜਾ ਹੈ, ਨਾ ਕੋਈ ਥਿਤ ਮਾੜੀ ਹੈ। ਮਨੁੱਖ ਦੀ ਸੋਚਣੀ ਅਗਿਆਨਤਾ ਕਰਕੇ ਹੈ। ਸਾਹਿਬ ਕਹਿੰਦੇ ਨੇ ਬੇਦਸ ਮਹਾਰੁਤੀ ਥਿਤੀ ਵਾਰ ਭਲੇ। ਇਹ ਬਾਰਾਂ ਮਹੀਨੇ, ਇਹ ਤਰ੍ਹਾਂ ਤਰ੍ਹਾਂ ਦੀਆਂ ਰੁੱਤਾਂ, ਇਹ ਨਿਤ ਬਦਲਦੀ ਥਿਤ, ਇਹ ਨਿਤ ਬਦਲਦੇ ਦਿਨ ਤੇ ਵਾਰ, ਸਾਹਿਬ ਕਹਿੰਦੇ ਨੇ ਸਾਰੇ ਹੀ ਭਲੇ ਨੇ। ਘੜੀ ਮੂਰਤ ਪਲ ਸਾਚੇ ਆਏ ਸਹਿਜ ਮਿਲੇ। ਸਹਿਜ ਸੁਭਾਅ ਜਦੋਂ ਦੇ ਪ੍ਰਮਾਤਮਾ ਮਿਲੇ ਨੇ, ਉਸ ਸੱਚ ਦੀ ਪ੍ਰਾਪਤੀ ਹੋਈ ਹੈ, ਇਹ ਸੂਝ ਮਿਲ ਗਈ ਹੈ। ਮਹੀਨੇ ਸਾਰੇ ਚੰਗੇ ਨੇ, ਘੜੀਆਂ ਸਾਰੀਆਂ ਚੰਗੀਆਂ ਨੇ, ਰੁੱਤਾਂ ਸਾਰੀਆਂ ਚੰਗੀਆਂ ਨੇ, ਦਿਨ ਸਾਰੇ ਹੀ ਚੰਗੇ ਨੇ, ਥਿੱਤਾਂ ਸਾਰੀਆਂ ਹੀ ਚੰਗੀਆਂ ਨੇ। ਸੱਚ ਦੀ ਪ੍ਰਾਪਤੀ ਦੇ ਨਾਲ ਇਹ ਸੱਚ ਅੰਦਰੋਂ ਉਘੜਿਆ, ਇਹ ਅਸਲੀਅਤ ਬਾਹਰ ਪ੍ਰਗਟ ਹੋਈ ਹੈ। ਪ੍ਰਭ ਮਿਲੇ ਪਿਆਰੇ ਕਾਰਜ ਸਾਰੇ ਕਰਤਾ ਸਭ ਵਿਦ ਜਾਣੇ। ਇਸ ਤਰੀਕੇ ਨਾਲ ਪਰਿਪੂਰਨ ਪ੍ਰਮਾਤਮਾ ਦੀ ਪ੍ਰਾਪਤੀ ਹੋਈ, ਸਾਰੇ ਸਾਡੇ ਕਾਰਜ ਸਵਰ ਗਏ। ਉਹ ਜਿਹੜਾ ਪਰਿਪੂਰਨ ਪ੍ਰਮਾਤਮਾ ਹੈ, ਹਰ ਵਿਧੀ ਦਾ ਦਾਤਾ ਹੈ, ਬਣਾਉਣ ਵਾਲਾ ਹੈ ਤੇ ਸਭ ਕੁਝ ਜਾਣਦਾ ਹੈ ਜੋ ਜੀਵਾਂ ਦੇ ਅੰਦਰ ਚੱਲਦਾ ਹੈ। ਜਿਨ ਸਿੰਗਾਰੀ ਤਿਸੇ ਪਿਆਰੀ ਮੇਲ ਭਇਆ ਰੰਗ ਮਾਣੇ। ਸਾਹਿਬ ਕਹਿੰਦੇ ਪ੍ਰਮਾਤਮਾ ਦਾ ਮਿਲਾਪ ਹੋ ਗਿਆ ਔਰ ਜੀਵ ਰੂਪੀ ਇਸਤਰੀ ਤਰ੍ਹਾਂ ਤਰ੍ਹਾਂ ਦੇ ਰੰਗ ਮਾਣ ਰਹੀ ਹੈ। ਉਸ ਪਰਿਪੂਰਨ ਪ੍ਰਮਾਤਮਾ ਨੇ ਪਿਆਰ ਪਾ ਲਿਆ ਔਰ ਉਸੇ ਨੇ ਆਪ ਹੀ ਸ਼ਿੰਗਾਰਿਆ। ਉਹਨੇ ਆਪਣੇ ਗੁਣਾਂ ਨਾਲ ਆਪ ਹੀ ਸ਼ਿੰਗਾਰਿਆ ਤੇ ਆਪਣੇ ਗੁਣਾਂ ਕਰਕੇ ਆਪ ਹੀ ਪਿਆਰ ਪਾਇਆ। ਘਰ ਸੇਜ ਸੁਹਾਵੀ ਜਾਂ ਫਿਰ ਰਾਵੀ ਗੁਰਮੁਖ ਮਸਤਕ ਭਾਗੋ। ਸਾਹਿਬ ਕਹਿੰਦੇ ਨੇ ਜਦੋਂ ਗੁਰੂ ਨੂੰ ਮੁੱਖ ਰੱਖ ਕੇ ਜੀਵਨ ਬਤੀਤ ਕੀਤਾ, ਭਾਗ ਮਸਤਕ ਤੇ ਜਾਗਿਆ ਔਰ ਇਸ ਤਰ੍ਹਾਂ ਹਿਰਦੇ ਦੀ ਸੇਜਾ ਸੁਹਾਵਣੀ ਬਣ ਗਈ ਤੇ ਪ੍ਰਮਾਤਮਾ ਦੀ ਪ੍ਰਾਪਤੀ ਹੋ ਗਈ। ਨਾਨਕ ਐਨਿਸ ਰਾਵੇ ਪ੍ਰੀਤਮ ਹਰ ਵਰ ਥਿਰ ਸੁਹਾਗ। ਸਤਿਗੁਰੂ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ, ਜਿਹੜਾ ਵੀ ਦਿਨ ਰਾਤ ਪ੍ਰਭੂ ਦਾ ਨਾਮ ਜਪਦਾ ਹੈ, ਉਸ ਪ੍ਰੀਤਮ ਦੇ ਗੁਣਾਂ ਦਾ ਰਮਨ ਕਰਦਾ ਹੈ, ਉਹਦਾ ਸੁਹਾਗ ਥਿਰ ਹੋ ਜਾਂਦਾ ਹੈ, ਉਹਦਾ ਸੁੱਖ ਅਟਲ ਹੋ ਜਾਂਦਾ ਹੈ, ਉਹਨੂੰ ਨਿਹਚਲ ਅਵਸਥਾ ਦੀ ਜੋ ਹੈ ਪ੍ਰਾਪਤੀ ਹੋ ਜਾਂਦੀ ਹੈ।
ਬਾਰਾਂ ਮਹੀਨਿਆਂ ਦਾ ਇਹ ਸਾਰੰਸ਼ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੱਸਦੇ ਨੇ। ਬਸ ਕੇਵਲ ਨਾਮ ਜਪੀ ਜਾਓ, ਹਰ ਦਿਨ ਤੁਹਾਡੇ ਲਈ ਚੰਗਾ ਸਾਬਤ ਹੋਵੇਗਾ, ਹਰ ਮਹੀਨਾ ਚੰਗਾ ਸਾਬਤ ਹੋਵੇਗਾ, ਹਰ ਸਾਲ ਚੰਗਾ ਸਾਬਤ ਹੋਵੇਗਾ, ਹਰ ਥਿੱਤ ਤੇ ਹਰ ਵਾਰ ਇਹ ਨਿਤ ਨਵੀਆਂ ਖੁਸ਼ੀਆਂ ਨੂੰ ਜੋ ਹੈ ਜਨਮ ਦੇਣਗੇ। ਤੂੰ ਇੱਕ ਕੰਮ ਕਰ, ਬਾਕੀ ਸਾਰੇ ਕੰਮ ਆਪਣੇ ਆਪ ਹੁੰਦੇ ਜਾਣਗੇ। ਔਰ ਉਹ ਇੱਕੋ ਕੰਮ ਹੈ, ਇੱਕ ਦੀ ਆਰਾਧਨਾ, ਇੱਕ ਦਾ ਜਾਪ, ਇੱਕ ਦਾ ਰਮਨ, ਇੱਕ ਦੀ ਸਰੋਤ, ਇੱਕ ਦੀ ਮਨੌਤ, ਇੱਕ ਦੀ ਆਰਾਧਨਾ। ਸਤਿਗੁਰ ਰਹਿਮਤ ਕਰੇ, ਇਸ ਬਾਰ੍ਹਾਂ ਮਾਹ ਦੀ ਬਾਣੀ ਦੇ ਵਿਚਾਰ ਦੁਆਰਾ ਮਨ ਵਿੱਚ ਇੱਕ ਦਾ ਚਿੰਤਨ ਜਾਗੇ, ਤਾਂ ਕਿ ਜੀਵਨ ਸਾਰਾ ਸੁਖਮਈ ਬਤੀਤ ਹੋਵੇ।